ਕਿੰਨੀ ਕੁ ਜ਼ਮੀਨ ਆ ਜਿੱਥੇ ਉਹ ਹਿੱਸਾ ਮੰਗ ਰਹੇ ਜਿਹਦੇ ਤੋਂ?
ਘਰ ਦੀ ਹੈਗੀ 10 ਮਰਲੇ ਹੈਗੀ ਦੋ ਭਰਾਵਾਂ ਕੋਲ।
ਅੱਛਾ, ਦੋਵਾਂ ਭਰਾਵਾਂ ਕੋਲ 10 ਮਰਲੇ ਜਗ੍ਹਾ ਵਾ, ਮਤਲਬ ਕਿ 5 ਮਰਲੇ ਇਹਦੇ ਨਾਂ ਤੇ ਆ ਤੇ 5 ਮਰਲੇ ਇਹਦੇ ਦੂਜੇ ਭਰਾ ਦੇ ਨਾਂ ਤੇ ਆ, ਤੇ ਉਹਦੇ ਵਿੱਚੋਂ ਵੀ ਮੰਗ ਰਹੀਆਂ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹਦੇ ਚ ਵੀ ਕਹਿੰਦੇ ਨੇ ਅਸੀਂ ਹਿੱਸਾ ਲੈਣਾ।
ਭੂਆ ਹੋਵੇ ਚੰਗੀ ਹੱਟੀ ਕੱਟੀ, ਪਰਿਵਾਰ ਲਾਗੇ ਗਵਾਂਢ 'ਚ ਰਹਿੰਦੀ ਹੋਵੇ, ਤੇ ਜਿਹੜੀਆਂ ਭਤੀਜੀਆਂ ਵਾ ਲੋਕਾਂ ਦੇ ਘਰਾਂ 'ਚ ਵਿਚਾਰੀਆਂ ਰਹਿਣ ਡਈਆਂ ਹਨ, ਉੱਥੇ ਰੋਟੀ ਖਾਂਦੀਆਂ ਹਨ, ਚਾਹ ਪੀਂਦੀਆਂ ਹਨ, ਤੇ ਆਪਣੇ ਕਿੰਨੀ ਕੁ ਆਪਣੀ ਮਤਲਬ ਕਿ। ਸੰਗਤ ਜੀ, ਜਿਹੜਾ ਤੁਸੀਂ ਭਗਤ ਮੇਰੇ ਲਾਗੇ ਬੈਠਾ ਦੇਖ ਰਹੇ ਜੇ, ਇਸ ਭਗਤ ਨੂੰ ਆਪਾਂ 25 ਜਨਵਰੀ ਦੀ ਰਾਤ ਪਿੰਡ ਜੰਡਵਾਲਾ ਜ਼ਿਲ੍ਹਾ ਫਾਜ਼ਿਲਕਾ ਤੋਂ ਲੈ ਕੇ ਆਏ ਸੀਗੇ। 29 ਅਪ੍ਰੈਲ ਨੂੰ ਇਹਦੀਆਂ ਭੈਣਾਂ ਆਈਆਂ ਸੀਗੀਆਂ ਇਸ ਵੀਰ ਦੀਆਂ। ਉਹ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਸੀਗਾ ਕਿ ਕਿੱਦਾਂ ਇੱਥੇ ਮਿਸਬਿਹੇਵ ਕਰਕੇ ਗਈਆਂ, ਕਿੱਦਾਂ ਆਸ਼ਰਮ 'ਚ ਸਾਨੂੰ ਮਾੜਾ ਚੰਗਾ ਬੋਲ ਕੇ ਗਈਆਂ। ਤੇ ਅਸੀਂ ਉਹਨਾਂ ਨੂੰ ਇੱਕੋ ਕਿਹਾ ਸੀਗਾ ਕਿ ਭੈਣੇ, ਇਹਦਾ ਜਿਹੜਾ ਸਹੁਰਾ ਪਰਿਵਾਰ ਵਾ, ਅਸੀਂ ਉਹਨਾਂ ਨੂੰ ਬੁਲਾ ਲੈਂਦੇ ਹਾਂ, ਤੁਹਾਡੇ ਸਾਹਮਣੇ ਗੱਲਬਾਤ ਹੋ ਜਾਂਦੀ ਆ, ਜੇਕਰ ਤੁਹਾਡੀ ਚਲੋ ਆਪਸੀ ਸਹਿਮਤੀ ਹੋ ਜਾਂਦੀ ਹੈ ਤੇ ਤੁਹਾਡੇ ਨਾਲ ਤੁਹਾਡੇ ਭਰਾ ਨੂੰ ਘੱਲ ਦਿੰਦੇ ਹਾਂ। ਪਰ ਇਹਦੇ ਵਿੱਚ ਸਾਨੂੰ ਆਸ਼ਰਮ ਵਾਲਿਆਂ ਨੂੰ ਵੀ ਪੂਰਾ ਮੰਦਾ ਚੰਗਾ ਬੋਲ ਕੇ ਗਈਆਂ ਤੇ ਕਹਿੰਦੀਆਂ ਸੀਗੀਆਂ ਕਿ ਇਹ ਬੰਦਾ ਸਾਡੇ ਨਾਲ ਘੱਲ ਦਿਓ। ਪਰ ਆਪਾਂ ਜ਼ਿੰਮੇਵਾਰੀ ਦੇ ਨਾਲ ਲੈ ਕੇ ਆਏ ਸੀਗੇ, ਉਹਦੇ ਸਹੁਰਾ ਪਰਿਵਾਰ ਦੇ ਵਿੱਚ ਸਾਈਨ ਸੀਗੇ, ਸਰਪੰਚ ਸਾਹਿਬ ਦੇ ਵੀ ਸਾਈਨ ਸੀਗੇ, ਪੂਰੀ ਜ਼ਿੰਮੇਵਾਰੀ ਦੇ ਨਾਲ ਐਫੀਡੈਵਿਟ ਲਿਖਾ ਕੇ ਇਹਨੂੰ ਲੈ ਕੇ ਆਏ ਸੀਗੇ। ਤੇ ਅਸੀਂ ਇਕੱਲਾ ਜੇ ਇਹਨੂੰ ਭੇਜ ਦਿੰਦੇ, ਮਗਰੋਂ ਮੇਰੇ ਤੇ ਪਰਿਵਾਰ ਕੋਈ ਦਾਅਵਾ ਠੋਕ ਦਿੰਦਾ ਜਾਂ ਸਰਪੰਚ ਸਾਹਿਬ ਕੁਝ ਮੇਰੇ ਤੇ ਕੋਈ ਕਾਰਵਾਈ ਕਰਾਉਂਦਾ, ਤੇ ਉਹਦੇ ਵਿੱਚ ਅਸੀਂ ਨਜਾਇਜ਼ ਹੀ ਮਤਲਬ ਕਿ ਫਸ ਜਾਣਾ ਸੀਗਾ। ਸੋ ਹੁਣ ਅੱਜ ਇਸ ਵੀਰ ਦਾ ਸਹੁਰਾ ਪਰਿਵਾਰ ਆਇਆ ਵਾ, ਇਹਨਾਂ ਤੋਂ ਆਪਾਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਪੁੱਛਦੇ ਹਾਂ ਵੀ ਇਹਨਾਂ ਦਾ ਕੀ ਡਿਸਪਿਊਟ ਚੱਲਦਾ ਸੀਗਾ ਤੇ ਕਾਹਤੋਂ ਸਾਨੂੰ ਆਸ਼ਰਮ ਵਾਲਿਆਂ ਨੂੰ ਹੀ ਉਹਦੀਆਂ ਭੈਣਾਂ ਮਾੜਾ ਚੰਗਾ ਬੋਲ ਕੇ ਗਈਆਂ ਵਾ, ਕੀ ਗੱਲਬਾਤ ਆ। ਅੱਜ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਪੁੱਛਦੇ ਹਾਂ ਤੇ ਇਹ ਵੀ ਪੁੱਛਦੇ ਹਾਂ ਵੀ ਇਹ ਇਹਨਾਂ ਦੇ ਕੀ ਲੱਗਦੇ ਆ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਬਾ ਜੀ।
ਭੈਣੇ, ਜਿਹੜਾ ਇਹ ਵੀਰ ਵਾ, ਇਹ ਤੁਹਾਡਾ ਕੀ ਲੱਗਦਾ?
ਇਹ ਮੇਰੇ ਘਰ ਵਾਲਾ ਬਾਬਾ ਜੀ।
ਤੁਹਾਡਾ ਹਸਬੈਂਡ ਹੈ ਜੀ? ਤੇ ਆਹ ਗੁੜੀਆ?
ਹਾਂਜੀ, ਹਸਬੈਂਡ। ਇਹ ਮੇਰੀ ਲੜਕੀ ਹੈ।
ਅੱਛਾ ਅੱਛਾ, ਤੇ ਇਹ ਅੱਛਾ, ਤਾਂ ਤਿੰਨ ਬੱਚੀਆਂ ਤੁਹਾਡੀਆਂ।
ਤਿੰਨ ਲੜਕੀਆਂ ਨੇ ਮੇਰੀਆਂ। ਤਿੰਨ ਬੱਚੇ ਨੇ, ਹਾਂਜੀ।
ਅੱਛਾ, ਤੇ ਇਹ ਵੀਰ ਜੀ ਹੁਣੀ ਕੀ ਲੱਗਦੇ ਆ?
ਇਹ ਮੇਰਾ ਡੈਡੀ।
ਅੱਛਾ, ਡੈਡੀ ਤੋਂ ਭਰਾ ਜੀ, ਹਨਾ?
ਭਰਾ, ਹਾਂਜੀ।
ਤੇ ਭੈਣੇ, ਕੱਲ੍ਹ ਨਾ ਉਹ ਭੈਣਾਂ ਆਈਆਂ ਸੀ, ਆਸ਼ਰਮ ਦੇ ਵਿੱਚ ਆਈਆਂ ਸੀਗੀਆਂ, ਤੁਸੀਂ ਵੀਡੀਓ ਵੇਖ ਲੈਣੀ ਆ। ਇਹਦੀਆਂ ਭੈਣਾਂ ਸੀਗੀਆਂ, ਇੱਕ ਤੇ ਤੁਹਾਡੇ ਪਿੰਡ ਹੀ ਰਹਿੰਦੀ ਆ ਤੇ ਇੱਕ ਦੋ ਨਨਾਣਾਂ।
ਹਾਂਜੀ ਹਾਂਜੀ, ਦੋ ਨਨਾਣਾਂ ਨੇ। ਹਾਂਜੀ।
ਤੇ ਉਹ ਬੜਾ ਮੰਦਾ ਚੰਗਾ ਸਾਨੂੰ ਬੋਲ ਕੇ ਗਈਆਂ ਸੀ ਬਹੁਤ। ਸਰਪੰਚਾਂ ਦੇ ਘਰੇ ਵੀ ਸਾਡੇ ਚਲੇ ਗਈਆਂ, ਸਰਪੰਚਾਂ ਨੂੰ ਵੀ ਜਾ ਕੇ ਕਹਿੰਦੇ ਆ ਕਿ ਆਸ਼ਰਮ ਵਾਲੇ ਆਏ ਆ, ਜੋ ਅਸੀਂ ਇਹਨਾਂ ਦਾ ਆਸ਼ਰਮ ਬੰਦ ਕਰਾ ਦੇਣਾ, ਇਹ ਠੱਗੀਆਂ ਮਾਰਦੇ ਆ, ਸਾਡਾ ਭਰਾ ਸਾਡੇ ਨਾਲ ਭੇਜਣ ਨਹੀਂ ਡਏ। ਫਿਰ ਸਾਡੇ ਪਿੰਡ ਦੇ ਵਿੱਚ ਚੌਂਕ ਦੇ ਵਿੱਚ ਰੌਲਾ ਪਾ ਕੇ ਗਈਆਂ ਉਹ ਕਿ ਤੁਹਾਡਾ ਪਿੰਡ ਵਾਲਾ ਬੰਦਾ ਵਾ ਜਿਹੜਾ ਆਸ਼ਰਮ ਐਂ ਕਰਦਾ, ਜੋ ਕਰਦਾ ਵਾ। ਤੇ ਸਿਰਫ ਸਾਡਾ ਕਸੂਰ ਇਹ ਸੀਗਾ ਕਿ ਅਸੀਂ ਭੈਣਾਂ ਦੇ ਨਾਲ ਉਹਦਾ ਭਰਾ ਨਹੀਂ ਭੇਜਿਆ। ਤੇ ਭੈਣੇ, ਕੀ ਗੱਲਬਾਤ ਕੀ ਆ ਤੁਹਾਡੀ ਆਪਸ ਵਿੱਚ, ਕੀ ਰੌਲਾ ਚੱਲਦਾ?
ਇਹ ਬਾਬਾ ਜੀ, ਪਹਿਲੇ ਸਾਡੀ ਮਾਤਾ ਹੈਗੀ ਸੀ ਵੱਡੇ, ਉਹਦੀ ਡੈਥ ਹੋ ਗਈ।
ਅੱਛਾ
ਉਦੋਂ ਬਾਅਦ ਇਹਨਾਂ ਕਿਹਾ ਵੀ ਅਸੀਂ ਆਦੀ ਮੰਮੀ ਦੀ ਥਾਂ ਲੈਣੀ ਹੈ।
ਅਸੀਂ ਕਿਹਾ ਵੀ ਦੋ ਭਰਾ ਹੈਗੇ ਨੇ, ਅਸਕਰ ਤਾਂ ਭਰਾਵਾਂ ਦਾ ਹੀ ਹਿੱਸਾ ਹੁੰਦਾ ਹੈਗਾ। ਅਸੀਂ ਸਰਪੰਚ ਕੋਲ ਗਏ, ਅਸੀਂ ਆਖਿਆ ਆਹ ਗੱਲ ਹੈਗੀ। ਸਰਪੰਚ ਵੀ ਕਹਿੰਦਾ ਵੀ ਇਹ ਤਾਂ ਹੋ ਹੀ ਨਹੀਂ ਸਕਦਾ ਵੀ ਤੁਹਾਡੇ ਬੂਹੇ ਤੇ ਆਵਣ ਜਾਵਣਗੀਆਂ, ਤੁਸੀਂ ਇਹਨਾਂ ਨੂੰ ਬੁਲਾਓ ਚਲਾਓਗੇ ਤੇ ਵੀ ਥਾਂ ਤਾਂ ਲੈ ਨਹੀਂ ਸਕਦੀਆਂ, ਵੀ ਨਹੀਂ ਲੈਣੀ। ਫਿਰ ਉਹਤੋਂ ਬਾਅਦ ਇਹਨਾਂ ਸਾਡੇ ਤੇ ਵੀ ਇਵੇਂ ਦਰਖਾਸਤ ਲਾਤੀ, ਸਾਡੇ ਦਰਖਾਸਤ ਲਾਈ, ਸਾਡੇ ਪੁਲਿਸ ਇਹਨਾਂ ਪਵਾਤੀ। ਕਹਿੰਦੇ ਇਸ ਤਰ੍ਹਾਂ ਹੀ ਆਦੀ ਮੰਮੀ ਦੀ ਥਾਂ ਲੈਣੀ ਹੈ। ਵੀ ਅਸੀਂ ਇਵੇਂ ਕਿਹਾ ਵੀ ਇੱਕ ਇਹਦੀ ਦਵਾਈ ਚੱਲਦੀ ਸੀ, ਇਹਨੂੰ ਆ ਕੇ ਗਲਤ ਚੰਗਾ ਮਾੜਾ ਚੰਗਾ ਇਹਦੇ ਦਿਮਾਗ ਵੀ ਭਰ ਜਾਂਦੀਆਂ ਸੀ, ਆ ਕੇ ਬੋਲ ਜਾਂਦੀਆਂ ਸੀ।
ਅੱਛਾ।
ਤੇ ਇਹ ਫਿਰ ਉਹਨਾਂ ਦੇ ਹੀ ਵੀ ਪਿੱਛੇ ਲੱਗ ਜਾਂਦਾ ਸੀ। ਇਹ ਕਹਿੰਦਾ ਸੀ ਵੀ ਖਰੇ ਉਹ ਸਹੀ ਕਰਦੀਆਂ ਨੇ। ਤੇ ਇਹਨਾਂ ਮੇਰੇ ਲੜਕੀਆਂ ਨੂੰ ਵੀ ਬਹੁਤ ਹੀ ਮਾੜਾ ਚੰਗਾ ਬੋਲਦੀਆਂ ਸੀ।
ਅੱਛਾ, ਤੁਹਾਡੀਆਂ ਭਰਜਾਈਆਂ ਹੀ ਆਪਣੀਆਂ ਭਤੀਜੀਆਂ ਨੂੰ ਹੀ?
ਹਾਂਜੀ, ਬਹੁਤ ਹੀ ਮਾੜਾ ਚੰਗਾ ਬੋਲਦੀਆਂ ਸੀ। ਐ ਮੈਂ ਕਿਧਰੇ ਕੰਮ ਜਾਣਾ, ਦਿਹਾੜੀ ਦੱਪਾ ਜਾਂਦੀ ਸੀ ਜਾਂ ਮੈਂ ਕਿਧਰੇ ਕੰਮ ਜਾਂਦੀ ਸੀ, ਮੈਂ ਕਿਸੇ ਦੇ ਘਰੇ ਬੱਚਿਆਂ ਨੂੰ ਛੱਡ ਕੇ ਜਾਣਾ, ਇਹਨਾਂ ਕਹਿਣਾ ਇਹ ਐ ਬਹੁਤ ਮਾੜਾ ਚੰਗਾ ਬੋਲਦੀਆਂ ਸੀ ਮੇਰੇ ਬੱਚਿਆਂ ਨੂੰ। ਤੇ ਉਦੋਂ ਬਾਅਦ ਇਹਨਾਂ ਫਿਰ ਇੱਕ ਵਾਰੀ ਆ ਕੇ ਜਿਹੜੀ ਪੱਕੀ ਕੋਠੇ ਮੇਰੇ ਨਨਾਣ ਇੱਕ ਰਹਿੰਦੀ ਹੈਗੀ ਹੈ ਰਾਜਸਥਾਨ 'ਚ, ਇੱਕ ਪਿੰਡ ਵਿੱਚ ਹੈਗੀ ਹੈ, ਉਹ ਆਈ ਤੇ ਉਹਨੇ ਕਿਹਾ ਵੀ ਤੂੰ ਕੌਣ ਹੁੰਨੀ ਸਾਨੂੰ ਮਾਂ ਦਾ ਸਮਾਨ ਨਹੀਂ ਦੇਵਣ ਵਾਲੀ। ਪੇਟੀ ਪਈ ਸੀ ਸਾਡੀ ਵਡੇਰੀ ਦੀ, ਕਹਿੰਦੀ ਅਸੀਂ ਇਹ ਚੱਕਾਂਗੇ। ਮੈਂ ਕਿਹਾ ਲੈ ਜਾਓ ਤੁਸੀਂ, ਆਦੀ ਮਾਂ ਦਾ ਜਾਣਾ ਤੇ ਸਮਾਨ ਲੈ ਜਾਓ। ਸਮਾਨ ਲੈ ਗਈਆਂ, ਚੁੱਕ ਲਗੀਆਂ ਵੀ ਮੈਂ ਨਹੀਂ ਬੋਲੀ ਨਹੀਂ। ਬਾਅਦ ਚ ਇਹਨਾਂ ਫਿਰ ਕੀ ਕੀਤਾ, ਸਾਡੀ ਹੈਗੀ ਸੀ ਪੈਪ ਇੱਕ ਟੂਟੀ ਵਾਲੀ ਪੈਪ, ਉਹ ਕਹਿੰਦੇ ਇਹ ਵੀ ਅਸੀਂ ਵੀ ਇਹਨੂੰ ਕਹਿੰਦੀਆਂ ਵੀ ਤੂੰ ਇਹਨੂੰ ਨਾ ਤਾਲਾ ਲਾ। ਮੈਂ
ਅੱਛਾ, ਟੂਟੀ ਵਾਲੀ ਪੈਪ ਵੀ ਰੱਖ ਲੈਣੀ ਹੈ।
ਉਹ ਵੀ ਕਹਿੰਦੇ ਅਸੀਂ ਇਹਨੂੰ ਤਾਲਾ ਲਾ ਕੇ ਤੂੰ ਰੱਖ, ਇਹ ਸਾਡੀ ਮਾਂ ਦੀ ਗੀ ਪੈਪ। ਮੈਂ ਕਿਹਾ ਵੀ ਮੈਂ ਦੁਕਾਨ ਤੋਂ ਲੈ ਕੇ ਆਈ ਆ, ਵੀ 150 ਰੁਪਏ ਮੈਂ ਭਰਿਆ ਸੀ, ਮੈਂ ਲੈ ਕੇ ਆਈ ਆ।
ਅੱਛਾ, 150 ਰੁਪਏ ਬਦਲੇ ਵੀ ਦਾਵਾ ਠੋਕ ਰਹੀਆਂ ਵਾ।
ਹਾਂਜੀ, ਉਹ ਵੀ ਹਾਂਜੀ, ਉਹ ਵੀ ਇਹਨਾਂ ਕਿਹਾ ਵੀ ਇਹ ਸਾਡੀ ਮਾਂ ਦੀ ਗੀ ਚੀਜ਼, ਇਹਨਾਂ ਨੂੰ ਤਾਂ ਵਰਤਣ ਹੀ ਨਹੀਂ ਦੇਣੀ, ਨਾ ਦੂਜੀ ਨੂੰ ਦਰਾਣੀ ਮੇਰੀ ਹੈਗੀ ਹੈ, ਨਾ ਉਹਨੂੰ ਤੇ ਨਾ ਮੈਨੂੰ, ਅਸੀਂ ਵੱਡੇ ਹੈਗੇ ਸੀ, ਨਾ ਹੀ ਉਹਨਾਂ ਨੂੰ। ਤੇ ਉਦੋਂ ਬਾਅਦ ਇਹਨੇ ਕੀ ਕੰਮ ਕੀਤਾ ਬਈ ਇਹਨੇ, ਮੈਂ ਕਿਹਾ ਵੀ ਪੈਪ ਕੱਢ ਦੋ, ਮੈਂ ਕਿਹਾ ਤੁਸੀਂ ਵੀ ਭੈਣਾਂ ਹੈਗੀਆਂ ਜੇ, ਵੀ ਕੁਛ ਤਾਂ ਸਾਡੇ ਬਾਰੇ ਸੋਚ ਲਓ, ਵੀ ਮੈਂ ਕਿੰਨਾ ਕੁ ਮੰਗ ਕੇ ਲਿਆਵਾਂਗੀ ਚੀਜ਼।
ਨਹੀਂ ਭੈਣੇ, ਤੁਹਾਡੀ ਕੋਈ ਕਹਿੰਦੀਆਂ ਵਾ ਕਿ ਤਾਂ ਮਾਂ ਦਾ ਹਿੱਸਾ ਲੈਣਾ ਵਾ।
ਹਾਂਜੀ।
ਮਤਲਬ ਕਿ ਕਿਹੜਾ ਹਿੱਸਾ ਵਾ, ਮਤਲਬ ਕੀ ਜਗ੍ਹਾ ਵਾ ਜਾਂ ਜ਼ਮੀਨ ਵਾ, ਮਤਲਬ ਕਿਹੜੀ ਜਗ੍ਹਾ, ਕਿੰਨੀ ਕੁ ਜ਼ਮੀਨ ਆ ਜਿੱਥੇ ਉਹ ਹਿੱਸਾ ਮੰਗ ਰਹੇ ਜਿਹਦੇ ਤੋਂ?
ਘਰ ਦੀ ਹੈਗੀ 10 ਮਰਲੇ ਹੈਗੀ ਦੋ ਭਰਾਵਾਂ ਕੋਲ।
ਅੱਛਾ, ਦੋਵਾਂ ਭਰਾਵਾਂ ਕੋਲ 10 ਮਰਲੇ ਜਗ੍ਹਾ ਵਾ, ਮਤਲਬ ਕਿ 5 ਮਰਲੇ ਇਹਦੇ ਨਾਂ ਤੇ ਆ ਤੇ 5 ਮਰਲੇ ਇਹਦੇ ਦੂਜੇ ਭਰਾ ਦੇ ਨਾਂ ਤੇ ਆ, ਤੇ ਉਹਦੇ ਵਿੱਚੋਂ ਵੀ ਮੰਗ ਰਹੀਆਂ?
ਹਾਂਜੀ। ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ, ਉਹਦੇ ਚ ਵੀ ਕਹਿੰਦੇ ਨੇ ਅਸੀਂ ਹਿੱਸਾ ਲੈਣਾ।
ਲੈ ਲਾ।
ਇਵੇਂ ਬਹੁਤ ਹੀ ਮਾੜਾ ਚੰਗਾ ਬੋਲਦੀ। ਬਾਅਦ ਚ ਫਿਰ ਇੱਕ ਵਾਰੀ ਆ ਕੇ ਮੇਰੇ ਇਵੇਂ ਗਲ ਪੈ ਗਈ ਘਰੇ ਆ ਕੇ। ਮੈਨੂੰ ਕਹਿੰਦੀ ਤੂੰ, ਉਹ ਪੈਪ ਦੀ ਗੱਲ ਸੀ, ਕਹਿੰਦੀ ਵੀ ਤੂੰ ਪੈਪ ਕਿਉਂ ਨਹੀਂ ਦੇਣੀ, ਮੇਰੀ ਮਾਂ ਦੀ ਗੀ। ਮੈਂ ਆਖਿਆ ਤੂੰ ਕੌਣ ਨਹੀਂ, ਮੈਂ ਕਿਹਾ ਤੂੰ ਵੀ ਮੇਰੇ ਮੂੰਹ 'ਚ ਐਵੇਂ ਨਿਕਲੀ ਵੀ ਮੰਦਾ ਚੰਗਾ, ਮੈਂ ਵੀ ਅੱਗੋਂ ਬੋਲ ਲਿਆ। ਮੈਂ ਕਿਹਾ ਵੀ ਇਸ ਤਰ੍ਹਾਂ ਵੀ ਤੂੰ ਕੌਣ, ਜਾ ਤੂੰ ਆਦੇ ਸਹੁਰਿਆਂ ਕੋਲ ਲੈ ਹਿੱਸਾ। ਮੈਨੂੰ ਆਂਦੀ ਹਾਂ ਤੂੰ ਉੱਧਰ ਕਿਉਂ ਹੱਥ ਪਾਇਆ, ਮੈਨੂੰ ਇਵੇਂ ਪੈ ਗਈ, ਮੇਰੇ ਬੱਖੇ ਉੱਤੇ ਪੈ ਗਈ, ਮੈਨੂੰ ਅੰਦਰ ਤਰੂਕ ਲੈ ਗਈਆਂ, ਤਰੂਕ ਲੈ ਗਈ। ਸਾਡਾ ਮੁੰਡਾ, ਮੇਰੇ ਜੇ ਦਿਓਰ ਦਾ ਮੁੰਡਾ ਹੈਗਾ ਸੀ, ਉਹ ਆਇਆ ਰੋਟੀ ਖਾਣ, ਮਿਸਤਰੀਆਂ ਨਾਲ ਕੰਮ ਤੇ ਲੱਗਾ ਹੋਇਆ ਸੀ। ਉਹਨੇ ਆ ਕੇ ਤੇ ਉਹਨੇ ਕੰਧ ਤੋਂ ਉਹਨੇ ਆਖਿਆ ਵੀ ਤਾਈ ਦੇ ਤਾਂ ਵੀ ਬੱਖੇ ਪਈਆਂ ਖੜੀਆਂ ਨੇ। ਇਹ ਵੀ ਉਦੋਂ ਪੈ ਗਏ ਸੀ ਮੇਰੇ ਬੱਖੇ, ਵੀ ਇਹ ਤੇ ਇਵੇਂ ਦਿਮਾਗੀ ਹੈਗੇ ਸੀ ਤੇ ਵੀ ਇਹਨੂੰ ਨਹੀਂ ਪਤਾ ਲੱਗਦਾ ਹੁੰਦਾ ਸੀ ਵੀ ਮੈਂ ਕੀ ਕਰਦਾ ਵੀ ਤੇ ਕੀ ਨਹੀਂ।
ਇਹ ਕਦੋਂ ਦਾ ਦਿਮਾਗੀ ਜਿਹੜਾ ਅਪਸੈਟ ਹੋਇਆ, ਕਦੋਂ ਦਾ ਹੋਇਆ ਇਹ?
ਇਹ ਹੋਇਆ ਇਹਨੂੰ ਹੁਣ 5 ਸਾਲ ਹੋ ਗਏ ਨੇ।
ਮਤਲਬ ਕਿ ਮਤਲਬ ਕਿ ਕੀ ਪ੍ਰੋਬਲਮ ਆਈ ਸੀ, ਕਾਹਤੋਂ ਹੋਇਆ ਇਹ?
ਵੀ ਜ਼ਿਆਦਾ ਹੋਇਆ ਸੀ।
ਜਮਾਂਦਰੂ ਸੀਗਾ ਕਿ ਜਾਂ ਕੋਈ ਸੱਟ ਸੁੱਟ ਲੱਗੀ?
ਇਹ ਇਹਦੇ ਪਹਿਲਾਂ ਤੋਂ ਹੈਗਾ ਸੀ, ਮੇਰੇ ਵਿਆਹ ਤੋਂ ਪਹਿਲਾਂ ਦਾ ਹੀ ਸੀ, ਮੈਨੂੰ ਨਹੀਂ ਪਤਾ ਹੈਗਾ ਸੀ। ਗੰਗਾ ਨਗਰ 'ਚ ਦਵਾਈ ਚੱਲਦੀ ਹੈ ਇਹਦੀ।
ਅੱਛਾ, ਇਹਨਾਂ ਤੁਹਾਨੂੰ ਦੱਸਿਆ ਹੀ ਨਹੀਂ ਸੀਗਾ?
ਨਹੀਂ ਦੱਸਿਆ, ਨਹੀਂ ਦੱਸਿਆ।
ਤੇ ਬੱਚੇ ਕਿੰਨੇ ਆ ਤੁਹਾਡੇ?
ਮੇਰੇ ਤਿੰਨ ਕੁੜੀਆਂ ਨੇ।
ਅੱਛਾ, ਤਿੰਨੇ ਕੁੜੀਆਂ ਹੀ ਆ?
ਹਾਂਜੀ, ਤਿੰਨ ਕੁੜੀਆਂ ਸੀ।
ਵਾਹਿਗੁਰੂ। ਆ ਵੇਖ ਲਓ ਸੰਗਤ ਜੀ, ਜਿਹੜੀਆਂ ਕਹਿੰਦੀਆਂ ਸੀ ਕਿ ਅਸੀਂ ਇਹਦੀਆਂ ਬੜੀਆਂ ਸੱਜਰੀਆਂ ਭੈਣਾਂ ਵਾਂ, ਇਹ ਸਾਡਾ ਭਰਾ ਵਾ। 5 ਮਰਲੇ ਇਸ ਵੀਰ ਨੂੰ ਜਗ੍ਹਾ ਹੁੰਦੀ ਆ ਤੇ ਇਹਦੀਆਂ ਤਿੰਨ ਧੀਆਂ ਵਾ, ਬੇਟਾ ਨਹੀਂ ਹੈਗਾ ਇਹਦਾ।
ਕੋਈ ਬਾਬਾ ਜੀ ਇੱਕ ਮਿੰਟ, ਕੋਈ ਇਹਨਾਂ ਨਾ ਸਾਡਾ ਬਿਸਤਰਾ ਵੀ ਨਹੀਂ ਛੱਡਾ ਸਿਆਲ ਵਾਸਤੇ, ਕੋਈ ਬਿਸਤਰਾ ਵੀ ਨਹੀਂ ਛੱਡਾ। ਵੀ ਜਦੋਂ ਇਹਨਾਂ ਸਾਨੂੰ ਸੱਟ ਲਾ ਦਿੱਤੀ, ਉਹ ਤੋਂ ਬਾਅਦ ਮੇਰੇ ਇਹਨ ਮਦਦ ਕੀਤੀ ਸਾਰਿਆਂ ਮੇਰੇ ਭੈਣਾਂ ਭਰਾਵਾਂ, ਇਹਨਾਂ ਮੈਨੂੰ ਦਾਖਲ ਕਰਤਾ ਇੱਥੇ ਫਰੀਦਕੋਟ ਵੀ।
ਅੱਛਾ, ਤੁਹਾਡੇ ਕਿੱਥੇ ਸੱਟ ਲਾਈ?
ਸਿਰ ਵਿੱਚ ਮੇਰੇ ਸੱਟ ਤੇ ਸਿਰ 'ਚ ਬਹੁਤ ਲੱਗੀ।
ਕਿੰਨੇ ਕਿੰਨੇ ਲਾਈ?
ਇਹਨੇ, ਮੇਰੇ ਘਰ ਵਾਲੇ ਨੇ ਲਾਈ ਸੀ।
ਅੱਛਾ, ਇਹਨੇ?
ਹਾਂਜੀ।
ਕਦੋਂ?
ਇਹ ਅਸੀਂ ਉਦੋਂ ਆਪਣਾ ਹੈਗਾ ਸੀ ਮਹੀਨਾ।
ਮਤਲਬ ਕਿ ਸਾਲ ਹੋ ਗਿਆ ਜਾਂ 2 ਸਾਲ ਹੋ ਗਏ?
ਨਹੀਂ, ਆ ਜਦੋਂ ਇੱਥੇ ਲਿਆਉਣ ਤੋਂ ਪਹਿਲਾਂ ਦੀ ਗੱਲ ਸੀ।
ਅੱਛਾ, ਮਤਲਬ 3-4 ਮਹੀਨੇ ਪਹਿਲਾਂ?
ਹਾਂਜੀ, 3-4 ਮਹੀਨੇ ਪਹਿਲਾਂ ਦੀ ਗੱਲ ਸੀ।
ਅੱਛਾ।
ਤੇ ਇਹਨੇ ਸੱਟ ਲਾਈ ਤੇ ਉਦੋਂ ਬਾਅਦ ਫਿਰ ਮਗਰੋਂ ਪਈਆਂ ਸਾਰਾ ਸਮਾਨ ਕੱਢ ਲਗੀਆਂ। ਅਜੇ ਤੱਕ ਵੀ ਸਾਡੇ ਘਰੇ ਕੋਈ ਸਮਾਨ ਕੋਈ ਨਹੀਂ ਹੈਗਾ, ਬਿਸਤਰੇ ਤੱਕ ਵੀ ਕੋਈ ਨਹੀਂ ਹੈਗਾ।
ਅੱਛਾ, ਮਤਲਬ ਕਿ ਤੁਸੀਂ ਹਸਪੀਟਲ ਚਲੇ ਗਏ?
ਹਾਂਜੀ।
ਤੇ ਮਗਰੋਂ ਇਹਨਾਂ ਨੇ ਸਮਾਨ ਕੱਢ ਲਿਆ?
ਸਮਾਨ ਕੱਢ ਲਿਆ, ਹਾਂਜੀ। ਮੇਰੇ ਸਿਲੰਡਰ ਵਾਲੀ ਕਾਪੀ, ਜੋ ਵੀ ਕੋਈ ਪ੍ਰੂਫ ਹੈਗੇ, ਸਾਰੇ ਇਹਨਾਂ ਕੱਢ ਲਏ।
ਨਹੀਂ, ਇਹ ਤੇ ਨਹੀਂ ਬਾਬਾ ਜੀ, ਜਦੋਂ ਆਪਾਂ ਆਪਣੇ ਕਿਤੇ ਕੋਈ ਅਬੀ ਨਬੀ ਆ ਜਾਂਦੀ ਆਪਣੇ ਤੇ, ਹਨਾ, ਕੋਈ ਐਕਸੀਡੈਂਟ ਹੋ ਜਾਂਦਾ ਵਾ ਜਾਂ ਕੋਈ ਦੌਰਾ ਪੈ ਜਾਂਦਾ ਵਾ, ਆਪਾਂ ਕੀ ਕਰਦੇ ਆ? ਮਤਲਬ ਕਿ ਜਿਹੜੇ ਤੁਸੀਂ ਮੇਰੇ ਰਿਸ਼ਤੇਦਾਰ ਜੇ ਮੰਨ ਕੇ ਚਲੋ, ਮੈਨੂੰ ਕੋਈ ਅਬੀ ਨਬੀ ਆ ਗਈ ਆ, ਮੇਰਾ ਕੋਈ ਐਕਸੀਡੈਂਟ ਹੋ ਗਿਆ ਵਾ ਜਾਂ ਮੈਨੂੰ ਕੋਈ ਦੌਰਾ ਪੈ ਗਿਆ ਵਾ, ਅਟੈਕ ਆ ਗਿਆ ਵਾ, ਤੇ ਤੁਸੀਂ ਕੀ ਕਰਨਾ ਉਦੋਂ? ਮਦਦ ਕਰਦੇ ਆ ਨਾ, ਜਾਂ ਹਸਪੀਟਲ ਜਾ ਕੇ ਤੇ ਆਪਾਂ ਇੱਕ ਦੂਜੇ ਦੀ ਹਵਾਈ ਸੋਈ ਲੈਂਦੇ ਹਨਾ। ਤੇ ਆਹ ਵੇਖ ਲਓ, ਇਹਦੀਆਂ ਸਗੀਆਂ ਭੈਣਾਂ ਕੀ ਕੀਤਾ ਕਿ ਮਗਰੋਂ ਆਣ ਕੇ ਢਾਹ ਲਾ ਗਈਆਂ।
ਸਾਰੇ ਪਿੰਡ 'ਚ ਭਾਵੇਂ ਪੁੱਛਿਆ ਜਾਵੇ, ਸਰਪੰਚ ਕੋਲ ਪੁੱਛਿਆ ਜਾਵੇ, ਸਰਪੰਚ ਨੂੰ ਹੀ ਪਤਾ ਹੈ ਵੀ ਇਹਨਾਂ ਕੋਲ ਕੋਈ, ਇਹਨਾਂ ਕੋਈ ਚੀਜ਼ ਨਹੀਂ ਛੱਡੀ ਇਸ ਕੁੜੀ ਦੀ। ਹਾਂਜੀ, ਫਰਿੱਜ ਤੱਕ ਵੀ ਇਹਨਾਂ ਸਾਰਾ ਵੀ ਨਹੀਂ ਕੋਈ ਚੀਜ਼ ਇਹਨਾਂ ਛੱਡੀ ਸਾਡੇ ਘਰ 'ਚ। ਤੇ ਇਵੇਂ ਹੀ ਹੁਣ ਅਸੀਂ ਬੈਠੇ ਆਂ ਆਂਢ ਗੁਆਂਢ ਕੋਲ। ਮੈਂ ਬੱਚਿਆਂ ਦੀ ਇੱਕ ਪੜ੍ਹਾਈ ਕਰਕੇ ਮੈਂ ਕਿਹਾ ਵੀ ਬੱਚੇ ਤਿੰਨ ਕੁੜੀਆਂ ਨੇ, ਮੈਂ ਕਿੰਨਾਂ ਦੇ ਬੂਹੇ ਤੇ ਜਾਵਾਂ? ਤੇ 4 ਮਹੀਨੇ ਇੱਥੇ ਰਹੀ ਹਾਂ ਪੰਜ ਪੇਕਿਆਂ ਤੇ। ਇਹਨਾਂ ਜਿੰਨੀ ਹੋਈ ਮੇਰੀ ਮਦਦ ਇਹਨਾਂ ਵੀ ਕੀਤੀ ਤੇ ਬਾਬਾ ਜੀ ਬਾਕੀ ਤੁਹਾਡੇ ਨਾਲ ਹੁਣ ਤੁਹਾਡੇ ਨਾਲ ਸੰਬੰਧ ਹੋਏ ਸੀ ਤੇ ਉਦੋਂ ਬਾਅਦ ਤੇ ਹੁਣ ਤੁਸੀਂ ਲੈ ਆਂਦਾ ਤਾਂ ਅਸੀਂ ਆਪਦਾ ਸੁਖੀ ਸ਼ਾਂਤੀ ਹੁਣ ਘਰੇ ਆਪਦੇ ਚਲੇ ਗਏ ਸੀ।
ਨਹੀਂ, ਜੇਕਰ ਉਹ ਇਹਦੇ ਚੋਂ ਵੀ ਹਿੱਸਾ ਲੈ ਜਾਂਦੀਆਂ ਵਾ, ਮੰਨ ਕੇ ਚਲੋ 5 10 ਮਰਲੇ ਜਗ੍ਹਾ ਵਾ, ਜੇ ਚਾਰ ਭੈਣਾਂ ਢਾਈ ਢਾਈ ਮਰਲੇ ਰਹਿ ਜਾਣੇ ਆ, ਤੇ ਚਾਰ ਜੇ ਹਿੱਸੇ ਹੁੰਦੇ ਹਨਾ, ਤੇ ਢਾਈਆਂ ਮਰਲਿਆਂ 'ਚ ਵਿਚਾਰੇ ਦਾ ਤੇ ਇੱਕ ਕੋਠਾ ਵੀ ਨਹੀਂ ਪੈਣਾ। ਕੀ ਕਰੂਗਾ ਢਾਈਆਂ ਮਰਲਿਆਂ 'ਚ? ਤਿੰਨ ਧੀਆਂ ਨੂੰ ਵਿਚਾਰੀਆਂ ਨੂੰ ਕਿੱਥੇ ਰੱਖੂਗਾ ਘਰੇ? ਠੀਕ ਹੈ ਜੀ, ਤਿੰਨ ਧੀਆਂ ਵਾ, ਚੌਥੀ ਵਾਈਫ ਆ, ਪੰਜਵਾਂ ਆਪ ਆ, ਪੰਜ ਜਾਣੇ ਇੱਕ ਕਮਰੇ ਦੇ ਵਿੱਚ ਰਹਿ ਜਾਣਗੇ ਜੀ? ਕਿ ਉਹ ਵੀ ਇੱਕ ਡੇਢ ਮਰਲੇ ਦੇ ਵਿੱਚ, ਫਿਰ ਉਹਦੇ ਵਿੱਚ ਹੀ ਰਸੋਈ ਹੋਣੀ ਆ, ਉਹਦੇ 'ਚ ਹੀ ਬਾਥਰੂਮ ਹੋਣਾ ਵਾ, ਉਹਦੇ 'ਚ ਹੀ ਆਪਣੇ ਲਾ ਲਏ ਚਲੋ ਵੀ ਜਿਹੜੇ ਨਿੱਕਰ ਸੁੱਕੜ ਸਮਾਨ ਰੱਖਣਾ ਵਾ ਹਨਾ, ਤੇ ਉਹਦੇ ਵਿਚਾਰੇ ਤੇ ਅੱਜ ਕੱਲ੍ਹ ਮਰਲਾ ਡੇਢ ਮਰਲਾ ਕੀ ਚੀਜ਼ ਹੁੰਦੀ ਆ?
ਠੀਕ ਹੈ ਜੀ। ਤੇ ਉਹ ਵੀ ਵੇਖ ਲਓ, ਇੱਕ ਭੈਣਾਂ ਆਪਦੇ ਭਰਾ ਦੇ ਵਿੱਚ ਉਹ ਵੀ ਕੱਢਣ ਡੀਆਂ ਵਾ। ਜਾਂ ਤਾਂ ਵੀ ਭਰਾ ਬੜਾ ਮਤਲਬ ਕਿ ਸ਼ਾਹੂਕਾਰ ਵਾ, ਹਨਾ ਵੀਰ ਜੀ, ਸ਼ਾਹੂਕਾਰ ਆ ਬੜਾ, ਵੀ ਉਹਦਾ ਬੜਾ ਬਿਜ਼ਨਸ ਆ, ਚੱਲ ਯਾਰ ਮੈਂ ਜੇ ਐਡਾ ਇਹ ਮੇਰਾ ਭਰਾ ਅਮੀਰ ਵਾ ਤੇ ਜੇ ਮੈਂ ਮਾੜਾ 2-4% ਇਹ ਤੋਂ ਮੈਂ ਲੈ ਵੀ ਲਊਂਗੀ, ਭਾਵੇਂ ਧੱਕੇ ਨਾਲ ਲੈ ਲਾਂ, ਭਾਵੇਂ ਪਿਆਰ ਨਾਲ ਲੈ ਲਾਂ, ਤੇ ਕੋਈ ਫਰਕ ਨਹੀਂ ਪੈਣਾ, ਹਨਾ। ਜਿਹਦੇ ਕੋਲ ਹੈ ਹੀ 2-4% ਆ ਤੇ ਉਹ ਵਿਚਾਰਾ ਕਿਸ ਨੂੰ ਕੀ ਦਊਗਾ? ਸਗੋਂ ਉਹਨਾਂ ਨੂੰ ਤੇ ਚਾਹੀਦਾ ਇਹ ਭੈਣਾਂ ਨੂੰ ਦੋਵਾਂ ਨੂੰ ਰਲ ਮਿਲ ਕੇ ਇਹਦਾ ਦਵਾਈ ਬੂਟੀ ਕਰਾਉਣ, ਠੀਕ ਹੈ ਜੀ, ਤੇ ਇਹਨਾਂ ਬੱਚਿਆਂ ਦਾ ਵਿਚਾਰਿਆਂ ਦਾ ਕੋਈ ਪੜ੍ਹਾਈ ਲਿਖਾਈ ਦੇ ਵਿੱਚ ਜਾਂ ਇਹਨਾਂ ਦੇ ਕੋਈ ਰੋਟੀ ਪਾਣੀ ਦੇ ਵਿੱਚ ਸਹਿਯੋਗ ਕਰਨਾ, ਆਪਣੀ ਭਰਜਾਈ ਦਾ ਸਹਿਯੋਗ ਕਰਨਾ। ਤੇ ਆਹ ਵੇਖ ਲਓ ਸੰਗਤ ਜੀ, ਕਿਹੋ ਜਿਹੀਆਂ ਭੈਣਾਂ ਵਾ ਆ ਕਿ ਆਪਣੇ ਭਰਾ ਦੀ ਮਦਦ ਕਰਨ ਦੀ ਬਜਾਏ ਆਪਣੇ ਭਰਾ ਨੂੰ ਹੀ ਢਾਹ ਲਾਉਣ ਡੀਆਂ ਵਾ, ਚਾਹੁਣ ਡੀਆਂ ਕਿ ਜਿਹੜਾ ਇਹਦੇ ਕੋਲ ਮਾੜਾ ਚੰਗਾ ਜੋ ਹੈਗਾ ਉਹ ਵੀ ਹੀ ਲੈ ਜਾਈਏ। ਤੇ ਮਰਲੇ ਨਾਲ ਉਹਦਾ ਕੀ, ਉਹਨਾਂ ਦੀ ਕੋਠੀ ਪੈ ਜੂ ਮਰਲੇ 'ਚ।
ਬਸ ਆਈ ਸੋਚ ਮਾੜੀ ਜਿਹੜੀ ਇਹਨਾਂ ਦੀ।
ਆ ਭੈਣ ਹੁਣੇ ਭੈਣੇ ਤੁਸੀਂ ਮੈਨੂੰ ਕਿਹਾ ਵਾ ਕਿ ਜਦੋਂ ਮੈਂ ਕੰਮ ਤੇ ਜਾਂਦੀ ਹਾਂ, ਆਪਣੀਆਂ ਬੱਚੀਆਂ ਨੂੰ ਗੁਆਂਢੀਆਂ ਦੇ ਘਰੇ ਛੱਡ ਕੇ ਜਾਂਦੀ ਹਾਂ।
ਹਾਂਜੀ, ਗੁਆਂਢੀਆਂ ਘਰ ਛੱਡ ਜਾਂਦੀ ਹਾਂ।
ਕੱਲ ਰੋਣਾ ਮੇਰੀ ਭੈਣ, ਕੋਈ ਗੱਲ ਨਹੀਂ ਭੈਣੇ, ਅਸੀਂ ਤੇਰੇ ਨਾਲ ਖੜੇ ਹਾਂ। ਜਿੰਨੇ ਜੋਗੇ ਅਸੀਂ ਹੈਗੇ ਆ, ਅਸੀਂ ਇਹਨੂੰ ਦਵਾਈ ਬੂਟੀ ਵੀ ਕਰਾਉਣ ਡੇ ਆ, ਠੀਕ ਹੈ ਜੀ। ਚਲੋ ਜਿੰਨਾ ਜਿਵੇਂ ਦਾ ਸਾਡੇ ਇੱਥੇ ਪੱਕਿਆ ਹੁੰਦਾ ਵਾ, ਜਿਵੇਂ ਦਾ ਅਸੀਂ ਖਾਂਦੇ ਉਵੇਂ ਦਾ ਇਹਨਾਂ ਨੂੰ ਖਵਾਈਦਾ, ਠੀਕ ਹੈ ਜੀ।
ਜੇ ਇਹਨੂੰ ਮੈਂ ਦਵਾਈ ਲੈ ਕੇ ਦਿੰਦੀ ਸੀ ਬਾਬਾ ਜੀ, ਉਦੋਂ ਮੇਰੇ ਮਗਰ ਇਹਨਾਂ ਇਲਜ਼ਾਮ ਲਾਉਂਦੀ ਹੈ, ਗਲਤ ਦਵਾਈ ਇਹਨੂੰ ਦਿੰਦੀ ਹੈ, ਤਾਂ ਐ ਕਰਦੀ ਹੈ, ਬੜਾ ਹੀ ਮਾੜਾ ਚੰਗਾ ਬਹੁਤ ਹੀ ਬੋਲੀਆਂ ਨੇ।
ਨਹੀਂ, ਜੇਕਰ ਬਾਬਿਓ ਇਹ ਇਹਦੀ ਹੁੰਦੀ ਦੁਸ਼ਮਣ, ਜੇਕਰ ਇਹ ਇੱਦਾਂ ਮਾੜਾ ਸੋਚਣ ਵਾਲੀ ਹੁੰਦੀ ਤੇ ਸਾਨੂੰ ਫੋਨ ਲਾ ਕੇ ਇਹ ਨਾ ਕਹਿੰਦੀ ਕਿ ਵੀਰੇ ਮੇਰਾ ਘਰ ਵਾਲਾ ਵਾ ਦਿਮਾਗੀ ਡਿਸਟਰਬ ਵਾ ਤੇ ਆਣ ਕੇ ਉਹਨੂੰ ਲੈ ਜਾਓ ਤੇ ਉਹਦੀ ਦਵਾਈ ਬੂਟੀ ਕਰਾਓ, ਠੀਕ ਹੈ ਜੀ।
ਸਹੀ ਆ।
ਉਹੋ ਜਿਹੀ ਹੁੰਦੀ ਤੇ ਇਹਨੂੰ ਜਿੱਥੇ ਮਰਜ਼ੀ ਛੱਡ ਕੇ ਆ ਸਕਦੀ ਸੀ, ਇਹਨੂੰ ਕਿਹੜਾ ਪਤਾ ਲੱਗਣਾ ਵੀ ਮੈਂ ਕੌਣ ਵਾਂ ਤੇ ਕਿੱਥੋਂ ਆ।
ਹਾਂ, ਸਹੀ ਗੱਲ ਆ ਜੀ।
ਠੀਕ ਹੈ ਜੀ। ਭੈਣਾਂ ਨੇ ਇੱਕ ਵਾਰੀ ਵੀ ਰਾਤ ਦੇ 12 ਵਜੇ ਮੈਂ ਇਹਨੂੰ ਮਤਲਬ ਕਿ ਮੈਨੂੰ 12 ਵੱਜ ਗਏ ਰਾਤ ਦੇ ਨੂੰ ਲੈਣ ਗਏ ਨੂੰ, ਲਾਗੇ ਭੈਣ ਦਾ ਘਰ ਵਾ ਤੇ ਭੈਣ ਨੇ ਆਪ ਉਹਨੂੰ ਹੀ ਸੱਦ ਕੇ ਆਏ ਆ ਵੀ ਭੈਣ ਨੂੰ ਮੇਰੇ ਨੂੰ ਮਿਲਾਓ। ਮੈਂ ਪਹਿਲਾਂ ਇਹਨਾਂ ਨੂੰ ਦੱਸਿਆ ਸੀ ਕਿ ਮੈਂ ਰਾਤ 10 ਕੁ ਵਜੇ ਮੈਂ ਇਹਨਾਂ ਦੇ ਪਿੰਡ ਪਹੁੰਚ ਗਿਆ ਹੋਣਾ ਤੇ ਇਹਨਾਂ ਨੂੰ ਮੈਂ ਦੱਸਿਆ ਸੀਗਾ ਕਿ ਮੈਂ ਆ ਰਿਹਾ ਵਾਂ, ਥੋੜ੍ਹਾ ਲੇਟ ਹੋ ਜਾਣਾ ਜ਼ਿਆਦਾ ਦੂਰ ਦਾ ਕਰਕੇ, ਤੇ ਮੈਂ ਭੈਣ ਨੂੰ ਮਿਲਣਾ ਵਾ। ਇਹ ਤੇ ਚੱਲ ਪੇਕੇ ਘਰ ਬੈਠੀ ਸੀ, ਇਹਨਾਂ ਤੇ ਮੇਰੇ ਨਾਲ ਫੋਨ ਤੇ ਗੱਲ ਹੋ ਗਈ। ਸਰਪੰਚ ਉੱਥੇ ਬੈਠਾ ਸੀਗਾ, ਭੈਣ ਨੂੰ ਅਸੀਂ ਆਪ ਸੱਦ ਕੇ ਲਿਆਏ, ਫੇਰ ਆਈ। ਤੇ ਕੱਲ ਇੱਥੇ ਹੁਣ ਸੰਗਤ ਜੀ ਕਹਿੰਦੀ ਕਿ ਮੈਂ ਆਪਣੇ ਭਰਾ ਨੂੰ ਲੈ ਕੇ ਜਾਣਾ ਵਾ, ਹਨਾ। ਪਰ ਜੇਕਰ ਭਰਾ ਨੂੰ ਲੈ ਕੇ ਜਾਣਾ ਸੀਗਾ, ਕੋਈ ਦਵਾਈ ਬੂਟੀ ਤੇ ਇਹਦੀ ਕਰਾਉਣੀ ਨਹੀਂ ਸੀ। ਉਹ ਲੈ ਕੇ ਜਾਣ ਦਾ ਮਤਲਬ ਤੇ ਇਹੋ ਹੀ ਸੀਗਾ ਵੀ ਇਹਦੇ ਤੋਂ ਕੁਝ ਨਾ ਕੁਝ ਲਿਖਵਾਉਣਾ ਜਾਂ ਇਹਦਾ ਅੰਗੂਠਾ ਲਵਾ ਕੇ ਤੇ ਆਪਣਾ ਉੱਲੂ ਸਿੱਧਾ ਕਰਾਉਣਾ। ਆਪਣੀਆਂ ਭੈਣੇ ਤੁਹਾਨੂੰ ਤੇ ਚੱਲ ਕੀ ਉਹਨੇ ਫੋਨ ਲੈਣਾ, ਕਈ ਕਈ ਵਾਰ ਬੱਚਿਆਂ ਦਾ ਫੋਨ ਲਾ ਕੇ ਕੋਈ ਲੱਭਦਾ।
ਨਾ ਬੱਚਿਆਂ ਨਾ ਪੁੱਛਿਆ ਹੀ ਨਹੀਂ ਉਹਨਾਂ, ਕਦੇ ਪੁੱਛਿਆ ਹੀ ਨਹੀਂ ਬੱਚਿਆਂ ਬਾਰੇ ਵੀ। ਬੱਚੇ ਸਗੋਂ ਲੰਘਣਗੇ ਕੋਲੋਂ ਤਾਂ ਬੱਚੇ, ਮੇਰੀ ਵੱਡੀ ਕੁੜੀ ਕਹਿੰਦੀ ਮੰਮੀ ਆ ਵੇਖ ਹੁਣ ਪਿਓ ਨੂੰ ਉਹਦੇ ਹੀ ਕਰਕੇ ਤਾਸ਼ਕੀਆਂ ਕਰਦੀਆਂ ਫਿਰਦੀਆਂ ਨੇ ਮਗਰੋਂ। ਇਵੇਂ ਕਹਿੰਦੀਆਂ ਨੇ ਮੰਮੀ ਨੂੰ, ਮੈਨੂੰ ਆਣ ਕੇ ਦੱਸਦੀਆਂ ਨੇ ਕੁੜੀਆਂ ਨੇ, ਮੰਮੀ ਸਾਨੂੰ ਭੂਆ ਨੇ ਇਹੀ ਕਿਹਾ ਹੈਗਾ। ਮੈਂ ਨਹੀਂ, ਚੱਲ ਕੋਈ ਗੱਲ ਨਹੀਂ, ਚਲੋ ਜਿਵੇਂ ਆਪਾਂ ਨੂੰ ਰੱਬ ਨੇ ਕੀਤਾ, ਆਪਾਂ ਨਹੀਂ ਕਿਸੇ ਨੂੰ ਮਾੜਾ ਬੋਲਣਾ ਹੈਗਾ।
ਮੰਨ ਕੇ ਚਲੋ ਵੀਰ ਜੀ, ਕੱਲ ਜਦੋਂ ਇੱਥੇ ਆਈ, ਪਰਸੋਂ ਆਈਆਂ ਸੀ ਇਹ, ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ ਕਿ ਭੈਣੇ ਤੁਹਾਡਾ ਧੰਨਵਾਦ, ਜੀ ਆਇਆਂ ਨੂੰ, ਤੁਸੀਂ ਆਓ ਬੈਠੋ, ਪ੍ਰਸ਼ਾਦਾ ਪਾਣੀ ਛਕੋ, ਹਨਾ। ਤੇ ਮੈਨੂੰ ਪਹਿਲਾਂ ਨਹੀਂ ਕੁਝ ਵੀ ਪਤਾ ਕਿ ਇਹਨਾਂ ਦਾ ਕੋਈ ਰੌਲਾ ਚੱਲਣ ਡਿਆ, ਨਾ ਇਹਨਾਂ ਨੇ ਦੱਸਿਆ ਕੁਝ, ਨਾ ਉਹਨਾਂ ਨੇ ਕੋਈ ਦੱਸਿਆ ਸੀਗਾ, ਹਨਾ।
ਹਾਂਜੀ ਹਾਂਜੀ।
ਉਹ ਕਹਿੰਦੀਆਂ ਕਿ ਅਸੀਂ ਆਈਆਂ ਵਾ ਦੋਵੇਂ ਭੈਣਾਂ ਆਈਆਂ ਦੇ ਵਿੱਚ ਚੁੱਪ ਚਪੀਤੇ ਆਈਆਂ, ਨਾ ਕੋਈ ਫੋਨ ਲਾ ਕੇ ਦੱਸਿਆ ਨਾ ਕੁਝ, ਤੇ ਆਉਂਦਿਆਂ ਸਾਰੀ ਕਹਿੰਦੀਆਂ ਕਿ ਅਸੀਂ ਆਪਣੇ ਭਰਾ ਨੂੰ ਲੈ ਕੇ ਜਾਣਾ।
ਸਹੀ ਹੈ ਜੀ। ਠੀਕ ਹੈ ਜੀ।
ਮੇਰੇ ਟੀਮ ਮੈਂਬਰ ਨੇ ਮੈਨੂੰ ਫੋਨ ਲਾਇਆ ਕਿ ਕਾਕੇ ਦੀਆਂ ਭੈਣਾਂ ਆਈਆਂ ਫਾਜ਼ਿਲਕੇ ਤੋਂ ਤੇ ਉਹ ਕਹਿੰਦੇ ਅਸੀਂ ਭਰਾ ਨੂੰ ਲੈ ਕੇ ਜਾਣਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਉਹਨਾਂ ਦਾ ਭਰਾ ਲੈ ਜਾਣ। ਮੈਂ ਕਿਹਾ ਕੋਈ ਇੱਕ ਮਿੰਟ ਖੜ੍ਹ ਜਾ, ਮੈਂ ਸਰਪੰਚ ਸਾਹਿਬ ਨਾਲ ਗੱਲ ਤੇ ਕਰਾਂ ਜਿਨ੍ਹਾਂ ਨੇ ਮੇਰੇ ਨਾਲ ਤੋਰਿਆ ਸੀਗਾ, ਵੀ ਹਜੇ ਵੀਰ ਜੀ ਪੂਰਾ ਸਹੀ ਨਹੀਂ ਆ, ਹਜੇ ਘਰ ਖੜਨ ਵਾਲਾ ਇਹਦਾ ਨਹੀਂ ਹੈਗਾ ਸਿਸਟਮ। ਮੰਨ ਕੇ ਚਲੋ ਆਪਾਂ ਦਵਾਈ ਬੂਟੀ ਕਰਾਉਣ ਡਏ ਆ, ਠੀਕ ਹੈ ਜੀ, ਇੰਨਾ ਹੁਣ ਇਹਨੂੰ ਰਾਜੀ ਕੀਤਾ ਵਾ, ਜੇ ਘਰੇ ਚਲੇ ਗਿਆ, ਕਿਸੇ ਨੇ ਸਾਂਭ ਸੰਭਾਲ ਨਾ ਕੀਤੀ, ਫਿਰ ਸਾਨੂੰ ਹੀ ਫੋਨ ਲਾਉਣਾ ਵਾ ਤੇ ਸਾਨੂੰ ਫਿਰ ਸ਼ੁਰੂ ਤੋਂ ਦਵਾਈ ਦਵਾਉਣੀ ਪੈਣੀ ਇਹਦੀ। ਤੇ ਮੈਂ ਸਰਪੰਚ ਸਾਹਿਬ ਨੂੰ ਫੋਨ ਲਾਇਆ ਇਹਨਾਂ ਦੇ ਪਿੰਡ ਵਾਲੇ ਨੂੰ, ਮੈਂ ਸਰਪੰਚ ਸਾਹਿਬ ਵੀ ਉਹਦੀਆਂ ਭੈਣਾਂ ਆਈਆਂ ਵਾ ਤੇ ਕਿੱਦਾਂ? ਕਹਿੰਦਾ ਵੀਰ ਜੀ ਇੱਦਾਂ ਨਾ ਤੋਰਿਓ, ਪਰਿਵਾਰ ਨਾਲ ਗੱਲ ਕਰ ਲਓ ਇੱਕ ਵਾਰੀ, ਮਤਲਬ ਕਿ ਇਹਦੀ ਵਾਈਫ ਨਾਲ, ਇਹਦੇ ਸਹੁਰਾ ਸਾਹਿਬ ਨਾਲ, ਹਨਾ, ਵੀ ਜਿੰਨਾ ਹੱਕ ਭੈਣਾਂ ਦਾ ਵਾ ਓਨਾ ਵਾਈਫ ਦਾ ਵੀ ਆ, ਜਿਹਨੇ ਇਹਦੇ ਨਾਲ ਸਾਰੀ ਉਮਰ ਕੱਢਣੀ ਆ।
ਸਹੀ ਹੈ ਜੀ। ਸਹੀ ਹੈ ਜੀ।
ਮੈਂ ਵਾਈਫ ਨੂੰ ਇਹਨਾਂ ਦੀ ਨੂੰ ਫੋਨ ਲਾਇਆ, ਮੈਂ ਕਿਹਾ ਭੈਣੇ ਉਹਦੀਆਂ ਭੈਣਾਂ ਆਈਆਂ ਵਾ ਲੈਣ ਤੇ ਕਿੱਦਾਂ ਕਰਨੀ ਆ? ਕਹਿੰਦੀ ਵੀਰੇ ਉਹਨਾਂ ਨਾਲ ਨਾ ਭੇਜਿਓ, ਅਸੀਂ ਆਉਂਦੇ ਹਾਂ, ਆਪਾਂ ਬਹਿ ਕੇ ਗੱਲ ਕਰਦੇ ਹਾਂ, ਸਹਿਮਤੀ ਕਰਦੇ ਹਾਂ, ਜੋ ਵੀ ਆਪਣੀ ਸਹਿਮਤੀ ਬਣੀ ਆਪਾਂ ਉਹਦੇ 'ਤੇ ਆਪਾਂ ਮਤਲਬ ਕਿ ਫੁੱਲ ਚੜਾਉਣੇ ਆ।
ਸਹੀ ਹੈ।
ਤੇ ਮੈਂ ਉਹਨਾਂ ਭੈਣਾਂ ਨੂੰ ਇੱਕੋ ਗੱਲ ਕਹੀ, ਮੈਂ ਕਿਹਾ ਭੈਣੇ ਕੋਈ ਗੱਲ ਨਹੀਂ, ਤੁਸੀਂ ਬੈਠ ਜਾਓ, ਘੰਟਾ ਇੱਕ ਵੇਟ ਕਰ ਲਓ ਤੇ ਇਹਦਾ ਸਹੁਰਾ ਪਰਿਵਾਰ ਆ ਰਿਹਾ ਵਾ ਤੇ ਕੋਈ ਗੱਲ ਨਹੀਂ, ਜੋ ਵੀ ਤੁਹਾਡੀ ਆਪਸੀ ਸਹਿਮਤੀ ਹੋਈ ਤੇ ਸਾਨੂੰ ਮਨਜ਼ੂਰ ਆ। ਤੇ ਉਹ ਵੀਰ ਜੀ ਉਹ ਤੇ ਕਹਿੰਦੇ ਸੱਤਵੇਂ ਅਸਮਾਨ 'ਤੇ ਚਲੇ ਗਈਆਂ ਉਸੇ ਵੇਲੇ ਹੀ, ਨਾ ਅਸੀਂ ਨਹੀਂ ਇਹਨੂੰ ਮਿਲਣਾ, ਅਸੀਂ ਨਹੀਂ ਉਹਦਾ ਮੂੰਹ ਵੇਖਣਾ, ਸਾਡੇ ਵੱਲੋਂ ਉਹ ਮਰੀ ਆ, ਸਾਡੇ ਵੱਲੋਂ ਜਿੱਥੇ ਮਰਜ਼ੀ ਢੱਠੇ ਖੂਹ 'ਚ ਜਾਵੇ। ਤੇ ਬਲੇਮ ਤੁਹਾਨੂੰ ਪਤਾ ਜਦੋਂ ਆਪਾਂ ਕਿਸੇ ਨਾਲ ਵੈਰ ਕੱਢਣਾ ਹੋਵੇ 100 ਬਲੇਮ ਵੀ ਲਾਈਦੇ ਆ, ਹਨਾ, ਬੜਾ ਮਾੜਾ ਚੰਗਾ। ਇਹਨੂੰ ਤੇ ਬੋਲਣਾ ਬੋਲਣਾ, ਮੈਨੂੰ ਬੋਲੀ ਗਈ ਉੱਥੇ। ਮੇਰੇ ਆਸ਼ਰਮ ਵਾਲੇ ਵੀਰ ਦੱਸਦੇ ਆ ਵੀ ਕਹਿੰਦੇ ਇਹਨੂੰ ਕੀੜੇ ਪੈਣ, ਲੰਮੇ ਲੰਮੇ ਸੁੰਡੇ ਪੈਣ, ਐਂ ਕਰਨ ਜੋ ਕਰਨ। ਤੇ ਮੇਰਾ ਕਸੂਰ ਇਹ ਆ ਕਿ ਇਹਨੂੰ ਆਪਣੇ ਕੋਲ ਲਿਆ ਕੇ ਤੇ ਇਹਦੀ ਚੰਗੀ ਮਾੜੀ ਇਹਦੀ ਦਵਾਈ ਕਰਾਉਣ ਡਏ ਸੀ। ਕਿੱਥੋਂ ਦਵਾਈ ਜੇ ਤੁਸੀਂ ਕਿੱਥੋਂ ਲੈ ਕੇ ਆਉਂਦੇ ਜੇ ਦਵਾਈ, ਸਾਨੂੰ ਸਭ ਕੁਝ ਵਿਖਾਓ। ਮੈਂ ਭੈਣੇ ਤੈਨੂੰ ਵਿਖਾਈਏ ਤੇ ਤੈਨੂੰ ਤਾਦ ਜੇ ਤੂੰ ਬੜੀ ਇਹਦੀ ਮਤਲਬ ਕਿ ਟੇਕ ਕੇਅਰ ਕਰਦੇ, ਹੈਲਪ ਕਰਦੇ ਹੋਈ, ਉਦੋਂ ਦੀ ਤੂੰ ਵੇਖਣ ਨਹੀਂ ਆਈ ਇਹਨੂੰ। ਮੈਂ ਕਿਹਾ ਜਿੱਦਣ ਅਸੀਂ ਤੁਹਾਡੇ ਕੋਲੋਂ ਲੈ ਕੇ ਆਏ ਆ ਉਦੋਂ ਸਾਡਾ ਐਕਸੀਡੈਂਟ ਹੋਇਆ, ਮਸਾਂ ਕਿਤੇ ਅਸੀਂ ਬਸ ਬਚੇ ਆ, ਹਨਾ। ਮੈਂ ਵੀ ਇਕੱਲਾ ਕਰਾਂ ਵਾਂ, ਮੇਰੀਆਂ ਐਡੀਆਂ ਐਡੀਆਂ ਧੀਆਂ ਵਾਂ, ਹਨਾ। ਮੇਰੇ ਨਾਲ ਜਿਹੜਾ ਮੁੰਡਾ ਗੱਡੀ ਚਲਾਉਂਦਾ ਸੀ ਉਹਦੀਆਂ ਵੀ ਤਿੰਨ ਭੈਣਾਂ, ਉਹ ਵੀ ਇਕੱਲਾ ਕਰਾ ਵਾ, ਠੀਕ ਆ। ਤੇ ਮੈਂ ਤੁਸੀਂ ਇੱਕ ਵਾਰੀ ਵੀ ਸਾਨੂੰ ਪੁੱਛਿਆ ਕਿ ਵੀਰੇ ਤੁਸੀਂ ਕਿੱਦਾਂ ਠੀਕ ਜੇ, ਬਚੇ ਜੇ? ਆਹ ਵੀਰ ਸਾਡੇ ਨਾਲ ਸੀਗਾ, ਠੀਕ ਹੈ ਜੀ, ਐਕਸੀਡੈਂਟ ਹੋ ਗਿਆ, ਉਹ ਸਾਨੂੰ ਆਪੋ ਧਾਪੀ ਪੈ ਗਈ, ਕਿਤੇ ਗੱਡੀ ਖੁੱਲੀ ਰਹਿ ਗਈ ਤੇ ਇਹ ਕਿਤੇ ਵੀਰ ਪਾਸੇ ਚਲੇ ਗਿਆ। ਇਹਨੂੰ ਪੁੱਛ ਵਿਚਾਰੇ ਵਾਹਣਾ 'ਚ ਟਾਰ ਰਾਤ ਦੇ ਮੇਰੇ ਹਿਸਾਬ ਨਾਲ 2:30-3 ਵਜੇ ਦਾ ਟਾਈਮ ਸੀਗਾ, ਹਨੇਰਾ ਪੂਰਾ ਸੀਗਾ, ਟਾਰਚਾਂ ਮਾਰ ਮਾਰ ਅਸੀਂ ਇਹਨੂੰ ਲੱਭਦੇ ਰਹੇ, ਇਹਨੂੰ ਪੁੱਛੋ।